ਦਾ ਹਿੱਸੇ ਦਾ ਲੈ ਚੁੱਕਿਆ ਹੈ। ਤੇ ਕੱਲ ਵੀ ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੱਸਿਆ ਵੀ ਪਾਣੀ ਸਾਡੇ ਕੋਲ ਹੈ ਹੀ ਨਹੀਂ। ਹੁਣ ਇਸ ਮੌਸਮ ਵਿੱਚ ਅਸੀਂ ਆਦਾ ਪਾਣੀ ਬਚਾਇਆ, ਉਹਨਾਂ ਨੇ ਆਦੇ ਹਿੱਸੇ ਦਾ ਪਾਣੀ ਲੈ ਲਿਆ। ਤੇ ਇੱਕ ਸੀਐਮ ਹਰਿਆਣਾ ਇੱਕ ਬੜਾ ਵੱਡਾ ਝੂਠ ਵੀ ਬੋਲ ਰਹੇ ਵੀ ਅਸੀਂ ਇੱਕ ਭਰੋਸਾ ਦਿੱਤਾ, ਜਦ ਕਿ ਮਾਨ ਸਾਹਿਬ ਨੇ ਕਲੀਅਰ ਕੱਟ ਕਿਹਾ, ਸੀਐਮ ਸਾਹਿਬ ਨੇ ਕਲੀਅਰ ਕੱਟ ਕਿਹਾ ਵੀ ਪਾਣੀ ਸਾਡੇ ਕੋਲ ਐਕਸਟਰਾ ਹੈ ਨਹੀਂ, ਜਾਂ ਤਾਂ ਪਾਣੀ ਸਾਡੇ ਡੈਮਾਂ 'ਚ ਭਰ ਦਿਓ, ਹੋਰ ਪਾਣੀ ਪਾਓ ਤਾਂ ਕਿ ਅਸੀਂ ਇਹ ਇਹ ਜਿਹੜਾ ਪਾਣੀ ਸਾਰਾ ਵੰਡ ਸਕੀਏ। ਫਿਰ ਵੀ ਜਿੰਨਾ ਲਗਭਗ ਚਾਰ ਹਜ਼ਾਰ ਕਿਊਸੈਕ ਪਾਣੀ ਜਿਹੜਾ ਉਹਨਾਂ ਨੂੰ ਪੀਣ ਵਾਸਤੇ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਦੇਵਾਂਗੇ, ਲੇਕਿਨ ਸਰਕਾਰ ਨੇ ਧੋਖਾ ਕੀ ਕੀਤਾ? ਸੈਂਟਰਲ ਸਰਕਾਰ ਨੇ ਰਾਤੋਂ ਰਾਤ ਬੀਬੀਐਮਬੀ ਦੇ ਜਿਹੜੇ ਡਾਇਰੈਕਟਰ ਹੈ, ਜਿਹੜਾ ਸਟਾਫ ਹੈ, ਉਹ ਬਦਲਤਾ, ਬਦਲ ਕੇ ਹਰਿਆਣੇ ਦੇ ਅਫਸਰ ਲਾਏ ਆ ਉੱਥੇ, ਤੇ ਇਸ ਕਰਕੇ ਵੀ ਅਸੀਂ ਪਾਣੀ ਅੱਜ ਉੱਥੇ ਛੱਡ ਸਕੀਏ। ਇਹਦਾ ਪ੍ਰੋਟੈਸਟ ਹੈ, ਇਹਦੇ ਖਿਲਾਫ ਹੈ। ਸੈਂਟਰ ਸਰਕਾਰ ਦੇ ਅੱਖਾਂ ਖੁੱਲਣੀਆਂ ਚਾਹੀਦੀਆਂ, ਬੀਜੇਪੀ ਦਾ ਵੀ, ਪੰਜਾਬ ਬੀਜੇਪੀ ਦੀ ਵੀ ਅੱਖਾਂ ਖੁੱਲਣੀਆਂ ਚਾਹੀਦੀਆਂ ਤਾਂ ਕਿ ਇਹ ਪਾਣੀ ਸਾਡੇ ਪੰਜਾਬ ਵਾਸੀਆਂ ਦਾ ਪਾਣੀ ਹੈ ਤੇ ਪੰਜਾਬ ਵਿੱਚ ਹੀ ਰਹਿਣਾ। ਅਸੀਂ ਇੱਕ ਬੂੰਦ ਪਾਣੀ ਇਹਨਾਂ ਨੂੰ ਨਹੀਂ ਦੇਣਾ, ਸਾਡੇ ਕੋਲ ਹੈ ਨਹੀਂ। ਜਿੰਨਾ ਐਕਸਟਰਾ ਇਹਨਾਂ ਦਾ ਹੱਕ ਸੀ, ਇਹ ਲੈ ਚੁੱਕੇ ਆ ਹਰਿਆਣਾ ਸਰਕਾਰ।
ਇਹ ਹੁਣ ਪ੍ਰਦਰਸ਼ਨ ਕਿੱਧਰੋਂ, ਕਿਵੇਂ?
ਇਹ ਪ੍ਰਦਰਸ਼ਨ ਅਸੀਂ ਇੱਥੋਂ ਇਕੱਠੇ ਹੋ ਕੇ, ਸਾਡੀ ਲੀਡਰਸ਼ਿਪ ਪੰਜਾਬ ਦੀ ਵੀ ਆ ਰਹੀ ਹੈ, ਇੱਥੋਂ ਇਕੱਠੇ ਹੋ ਕੇ ਅਸੀਂ ਜਾਖੜ ਸਾਹਿਬ ਦੇ, ਜਿਹੜੇ ਪੰਜਾਬ ਦੇ ਪ੍ਰਧਾਨ ਹੈ ਬੀਜੇਪੀ ਦੇ, ਉਹਨਾਂ ਦੀ ਕੋਠੀ ਦੇ ਸਾਹਮਣੇ ਅਸੀਂ ਜਾ ਕੇ ਪ੍ਰਦਰਸ਼ਨ ਕਰਾਂਗੇ।
ਠੀਕ ਹੈ ਜੀ, thank you. ਤੇ ਅਸੀਂ ਅਰੁਣ ਨਾਰੰਗ।
ਅੱਛਾ।
ਹੈ ਕਿ ਪਾਣੀ ਜਿਹੜਾ ਅਸੀਂ ਹਰਿਆਣਾ ਨੂੰ ਦਿੰਦੇ ਆ, ਉਹ ਅਸੀਂ ਲਗਭਗ ਜਿਹੜਾ ਉਹਨਾਂ ਦਾ ਹਿੱਸਾ ਬਣਦਾ ਹੈ, ਉਹ ਉਨੱਤੀ ਸੌ ਸਤਾਸੀ ਐਮਐਫਏ ਬਣਦਾ ਹੈ ਤੇ ਚਾਰ ਅਪ੍ਰੈਲ ਤੱਕ ਉਹ ਇਕੱਤੀ ਸੌ ਐਮਐਫਏ ਪਾਣੀ ਲੈ ਚੁੱਕੇ ਨੇ, ਇੱਕ ਸੌ ਚਾਰ ਪਰਸੈਂਟ ਵਾਧੂ ਪਾਣੀ ਲੈ ਚੁੱਕੇ ਨੇ। ਇਸ ਦੇ ਬਾਵਜੂਦ ਵੀ ਜਿਹੜਾ ਅਸੀਂ ਉਹਨਾਂ ਨੂੰ ਜਿਹੜਾ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹਨਾਂ ਨੂੰ ਦੇਣਾ ਜਿਹੜਾ ਕਰ ਲਿਆ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਮਾਨਵਤਾ ਦੇ ਆਧਾਰ ਤੇ, ਕਿਉਂਕਿ ਜਿਹੜਾ ਸਾਡੇ ਗੁਰੂਆਂ ਦੀ ਧਰਤੀ ਹੈ, ਅਸੀਂ ਤਾਂ ਛਬੀਲਾਂ ਲਾ ਲਾਣੇ ਆ, ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਪਾਣੀ ਦੇ ਦਿੱਤਾ ਐਕਸਟਰਾ। ਪਰ ਆਬਾਦੀ ਦੇ ਹਿਸਾਬ ਸਿਰ ਉਹਨਾਂ ਦਾ ਜੇ ਕੱਲਾ ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਸਿਰਫ ਸਤਾਰਾਂ ਸੌ ਕਿਊਸਿਕ ਬਣਦਾ ਹੈ ਵਾਲਾ। ਇਸ ਦੇ ਬਾਵਜੂਦ ਵੀ ਅਸੀਂ ਚਾਰ ਹਜ਼ਾਰ ਕਿਊਸਿਕ ਉਹਨਾਂ ਨੂੰ ਪਾਣੀ ਦੇਣਾ ਸ਼ੁਰੂ ਕਰਤਾ। ਪਰ ਅੱਜ ਜਿਹੜਾ ਦਸ ਦਿਨ ਪਹਿਲੇ ਉਹਨਾਂ ਨੇ ਫਿਰ ਇੱਕ ਮੀਟਿੰਗ ਕਰਕੇ ਕਿਹਾ ਕਿ ਸਾਨੂੰ ਪਚਾਸੀ ਸੌ ਕਿਊਸਿਕ ਪਾਣੀ ਦਿਓ, ਤਾਂ ਕੱਲ ਜਿਹੜਾ ਬੜਾ ਹੀ ਧੱਕਾ ਹੋਇਆ ਸਾਡਾ ਸਾਡਾ ਜਿਹੜਾ ਬੀਬੀਐਮਏ ਐਮਬੀ ਜਿਹੜੀ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ, ਉਹਦੇ ਵਿੱਚ ਸਾਡੇ ਨਾਲ ਪੂਰਾ ਧੱਕਾ ਕੀਤਾ ਗਿਆ। ਸਾਡਾ ਉਹਦੇ ਤੇ ਜ਼ਿਆਦਾ ਹੱਕ ਹੈ ਉਲਟਾ। ਇਸ ਦੇ ਬਾਵਜੂਦ ਵੀ ਹੈ ਅਸੀਂ ਜਿਹੜਾ ਉਹਦੀ ਜਿਹੜੀ ਉਹਨਾਂ ਦੀ ਮੀਟਿੰਗ ਦੇ ਵਿੱਚ ਆਦਾ ਸ਼ੋ ਜਿਹੜਾ ਇਨਕੁਆਇਰੀ ਸ਼ੋਅ ਕੀਤੀ, ਉਹਦੇ ਤੇ ਅਸੀਂ ਆਦਾ ਜਿਹੜਾ ਆਬਜੈਕਸ਼ਨ ਦਰਜ ਕਰਾਇਆ। ਇਸ ਦੇ ਬਾਵਜੂਦ ਜਿਹੜਾ ਉਹਨਾਂ ਨੇ ਜਿਹੜਾ ਪਾਣੀ ਜਿਹੜਾ ਪਚਾਸੀ ਸੌ ਕਿਊਸਿਕ ਜਿਹੜਾ ਉਹਨਾਂ ਨੂੰ ਦੇ ਦਿੱਤਾ। ਤਾਂ ਜਿਹੜੀ ਬੀਜੇਪੀ ਸਰਕਾਰ ਹੈ, ਇਹ ਬੜਾ ਹੀ ਜਿਹੜਾ ਧੱਕਾ ਕਰ ਰਹੀ ਹੈ। ਸਾਰੀਆਂ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਨੇ ਸਾਰੀਆਂ, ਉਹਨਾਂ ਤੇ ਕਬਜ਼ਾ ਕਰ ਰਹੀ ਹੈ। ਸਾਡੇ ਸਟੇਟਸ ਨੂੰ ਭਿਖਮੰਗਾ ਬਣਾ ਰਹੀ ਹੈ। ਹਰ ਪਾਸਿਓਂ ਹਾਲਤ ਜਿਹੜੀ ਹੈ ਤਰਸਯੋਗ ਕਰ ਰਹੀ ਹੈ। ਇਹ ਸਾਡਾ ਫੈਡਰਲ ਸਿਸਟਮ ਹੈ ਜਿਹੜਾ ਸਾਡਾ ਸੰਘੀ ਢਾਂਚਾ ਹੈ, ਉਹਨੂੰ ਖਤਮ ਕਰ ਰਹੇ ਨੇ ਤੇ ਇਹ ਚਾਹੁੰਦੇ ਨੇ ਇੱਕੋ ਦੇਸ਼, ਇੱਕੋ ਭਾਸ਼ਾ, ਇੱਕੋ ਐਜੂਕੇਸ਼ਨ ਸਿਸਟਮ ਦੇ ਦੀ ਗੱਲ ਹੀ ਨਹੀਂ ਕਰਦੇ ਇਹ ਵਾਲੀ। ਤਾਂ ਇਹ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਤਾਂ ਅਸੀਂ ਅੱਜ ਉਸ ਦੇ ਪ੍ਰੋਟੈਸਟ ਦੇ ਵਿੱਚ ਸਾਡੇ ਭਗਵੰਤ ਮਾਨ ਜੀ ਨੇ ਵੀ ਕਿਹਾ ਕਿ ਸਾਡੇ ਕੋਲ ਪਾਣੀ ਹੈ ਹੀ ਨਹੀਂ ਫਾਲਤੂ, ਅਸੀਂ ਦੇਈਏ ਕਿੱਥੋਂ? ਤਾਂ ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਇੱਥੇ ਸੁਨੀਲ ਜਾਖੜ ਜੀ ਜਿਹੜੇ ਸਾਡੇ ਜਿਹੜੇ ਡਰਾਇੰਗ ਰੂਮ ਵਿੱਚ ਬਹਿ ਕੇ ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਨੇ, ਬੜੇ ਸੋਹਣੇ ਸੋਹਣੇ ਅਲਫਾਜ਼ ਵਰਤਦੇ ਨੇ, ਉਹ ਡਰਾਇੰਗ ਰੂਮ ਲੀਡਰ ਨੇ ਸਿਰਫ, ਉਹ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ, ਪਰ ਆ ਹੁਣ ਪੰਜਾਬ ਦੇ ਹਿੱਤ ਦੀ ਗੱਲ ਆਈ ਤਾਂ ਕੋਈ ਬਿਆਨ ਨਹੀਂ ਦੇ ਰਿਹਾ ਆਪਣਾ। ਤਾਂ ਇਸ ਕਰਕੇ ਅਸੀਂ ਅੱਜ ਉਹ ਜਿਹੜੇ ਡਰਾਇੰਗ ਰੂਮ ਵਿੱਚ ਬੈਠੇ ਨੇ ਉਹਨਾਂ ਨੂੰ ਸੁਣਾਉਣ ਦੇ ਲਈ, ਜਿਹੜੇ ਪੰਜਾਬ ਦੀ ਆਵਾਜ਼ ਉਹਨਾਂ ਨੂੰ ਸੁਣਾਉਣ ਦੇ ਲਈ ਅਸੀਂ ਅੱਜ ਉਹਨਾਂ ਦੀ ਕੋਠੀ ਦਾ ਅਸੀਂ ਘਿਰਾਵ ਕਰਾਂਗੇ ਤੇ ਉਹਨਾਂ ਨੂੰ ਦੱਸਾਂਗੇ ਕਿ ਜਿਹੜਾ ਕਿਸ ਤਰ੍ਹਾਂ ਸਾਡੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਤਾਂ ਤੁਸੀਂ ਜਿਹੜਾ ਸਮਾਂ ਕੱਢ ਕੇ ਆਏ ਹੋ, ਸਾਡੀ ਜਿਹੜੀ ਹੈ ਸੈਂਟਰ ਦੀ ਲੀਡਰਸ਼ਿਪ ਵੀ ਪਹੁੰਚ ਚੁੱਕੀ ਹੈ, ਤਾਂ ਮੈਂ ਹੁਣ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਦੀ ਕਾਰਵਾਈ ਉਹ ਕਰਨ। ਧੰਨਵਾਦ ਜੀ।
ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ, ਲੇਕਿਨ ਸੈਂਟਰ ਦੀ ਸਰਕਾਰ ਜਦੋਂ ਵੀ ਕਰਦੀ ਹੈ ਪੰਜਾਬ ਨਾਲ ਧੱਕਾ ਕਰਦੀ ਹੈ। ਇਸ ਧੱਕੇ ਨੂੰ ਨਾ ਬਰਦਾਸ਼ਤ ਕਰਦੇ ਹੋਏ ਅਸੀਂ ਸਾਰੇ ਅੱਜ ਇਸ ਸਬੰਧ ਵਿੱਚ ਮਾਰਚ ਕਰਾਂਗੇ, ਧਰਨਾ ਲਾਵਾਂਗੇ, ਸੈਂਟਰ ਦੀ ਟੀਮ ਤੇ ਸੈਂਟਰ ਸਰਕਾਰ ਦੇ ਖਿਲਾਫ ਪੂਰੀ ਜਦੋਜਹਿਦ ਵੀ ਕਰਾਂਗੇ। ਜਿੱਥੇ ਕਿਤੇ ਸਾਡੀ ਲੋੜ ਹੋਈ ਸਾਰੇ ਸਮੁੱਚੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਸਮੁੱਚੇ ਕਿਸਾਨਾਂ ਦੀ ਮੰਗ ਨੂੰ ਅਸੀਂ ਸੈਂਟਰ ਸਰਕਾਰ ਦੇ ਮੂਹਰੇ ਰੱਖਾਂਗੇ। ਉਹਨਾਂ ਨੂੰ ਦੱਸਾਂਗੇ ਕਿ ਭਾਈ ਸਾਡੇ ਕੋਲ ਇੱਕ ਘੁੱਟ ਵੀ ਪਾਣੀ ਨਹੀਂ ਹੈਗਾ। ਸੋ ਇਸ ਲਈ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਜਿਹੜੀ ਇਸ ਗਰਮੀ ਦੇ ਵਿੱਚ ਸਮੁੱਚੇ ਸਾਰੇ ਥੋੜੇ ਜਿਹੇ ਸਮੇਂ ਦੇ ਵਿੱਚ ਸੱਦੇ ਤੇ ਵਰਕਰ ਪੁੱਜੇ ਹਨ, ਉਹਨਾਂ ਦੇ ਸਮੁੱਚੇ ਅਸੀਂ ਬਲਕਿ ਸਮੁੱਚਾ ਸਾਰੀ ਲੀਡਰਸ਼ਿਪ ਰਿਣੀ ਹੈ, ਅਹਿਸਾਨਮੰਦ ਹੈ। ਇਸੇ ਤਰ੍ਹਾਂ ਆਪਾਂ ਮਾਹੌਲ ਸ਼ਾਂਤ ਦੇ ਵਿੱਚ ਮਾਰਚ ਕਰਾਂਗੇ, ਚੱਲ ਕੇ ਧਰਨਾ ਲਾਵਾਂਗੇ। ਮੈਂ ਇੱਕ ਦੋ ਨਾਰੇ ਲਾਉਣ ਲੱਗਿਆ। ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਂ ਕਹਾਂਗਾ, ਹਮ ਕਿਆ ਚਾਹਤੇ ਹੈ? ਤੁਸੀਂ ਕਹਿਣਾ ਇਨਸਾਫ। ਹਮ ਕਿਆ ਚਾਹਤੇ ਹੈ? ਇਨਸਾਫ। ਹਮ ਕਿਆ ਚਾਹਤੇ ਹੈ? ਇਨਸਾਫ। ਮੈਂ ਕਹਾਂਗਾ ਇਨਸਾਫ ਕੇ ਆਗੇ, ਤੇ ਤੁਸੀਂ ਕਹਿਣਾ ਝੁਕਣਾ ਪੜੇਗਾ। ਇਨਸਾਫ ਕੇ ਆਗੇ ਝੁਕਣਾ ਪੜੇਗਾ। ਇਨਸਾਫ ਕੇ ਆਗੇ ਝੁਕਣਾ ਪੜੇਗਾ। ਇਨਸਾਫ ਕੇ ਆਗੇ ਝੁਕਣਾ ਪੜੇਗਾ। ਮਾਨਾ ਤੇਰੀ ਸੋਚ ਤੇ ਤੇ ਪਹਿਰਾ ਦੇਾਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਇਨਕਲਾਬ, ਇਨਕਲਾਬ! ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਅੱਜ ਦੇ ਪ੍ਰਦਰਸ਼ਨ
ਇਹ ਧੱਕੇ ਦਾ ਆਪਾਂ ਮੂੰਹ ਤੋੜ ਜਵਾਬ ਦੇਣਾ ਹੈ ਤੇ ਹੁਣ ਆਪਾਂ ਜਾਖੜ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਹੈ। ਤੇ ਜਾਖੜ ਸਾਹਿਬ ਕਿਸਾਨੀ ਦੀ ਗੱਲ ਕਰਦੇ ਹੁੰਦੇ ਆਪਦੇ ਜਿਹੜੇ, ਹੁਣ ਪਤਾ ਲੱਗੂਗਾ ਕਿ ਪੰਜਾਬ ਦੇ ਵਾਸਤੇ ਜਾਖੜ ਸਾਹਿਬ ਕਿੰਨੀ ਕੁ ਆਵਾਜ਼ ਉਠਾਉਂਦੇ ਆ। ਤੇ ਆਪਾਂ ਹੁਣ ਸਾਰਿਆਂ ਨੇ ਇਕੱਠੇ ਹੋ ਕੇ ਪੁਰਜੋਰ ਮਿਹਨਤ ਕਰਕੇ ਉੱਥੇ ਪਹੁੰਚਣਾ ਹੈ। ਕਿਸੇ ਵੀਰ ਭਰਾ ਨੇ ਮਗਰ ਨਹੀਂ ਰਹਿਣਾ, ਕਿਉਂਕਿ ਜੇ ਆਪਣਾ ਇਹ ਪਾਣੀ ਲੈ ਗਏ ਤਾਂ ਆਪਣੀ ਕਿਸਾਨੀ ਬਿਲਕੁਲ ਬਰਬਾਦ ਹੋ ਜਾਣੀ ਹੈ ਤੇ ਪਾਣੀ ਦੀ ਅੱਗੇ ਹੀ ਬਹੁਤ ਜ਼ਿਆਦਾ ਕਮੀ ਹੈ। ਸੀਐਮ ਸਾਹਿਬ ਨੇ ਆਪਾਂ ਨੂੰ ਖਬਰਾਂ ਦੇ ਵਿੱਚ ਦੱਸਿਆ ਹੀ ਹੈ। ਤੇ ਬਾਕੀ ਜੋ ਇਹ ਧੱਕਾ ਹੋ ਰਿਹਾ ਉਹਦੇ ਵਾਸਤੇ, ਉਹਦੇ ਵਿਰੋਧ ਵਾਸਤੇ ਐਮਐਲਏ ਸਾਹਿਬਾਨ ਫਾਜ਼ਿਲਕਾ, ਬੱਲੂਆਣਾ ਤੇ ਹੋਰ ਅਰੁਣ ਨਾਰੰਗ ਜੀ ਜਿਹੜੇ ਅਬੋਹਰ ਦੇ ਇੰਚਾਰਜ ਹੈ, ਉਪਕਾਰ ਜੀ ਜਾਖੜ ਤੇ ਸਾਰੇ ਹੋਰ ਵੀ ਜਿਹੜੇ ਇੱਥੇ ਲੀਡਰ ਸਾਹਿਬਾਨ ਪਹੁੰਚੇ, ਅਸੀਂ ਸਾਰਿਆਂ ਦੇ ਧੰਨਵਾਦੀ ਹੈ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।